ਹਾਂਜੀ ਸਰ, ਅਸੀਂ ਸਰਕਾਰ ਨੂੰ ਅਲਟੀਮੇਟਮ ਦੇਣਾ ਚਾਹੁੰਦੇ ਹਾਂ। ਸਰਕਾਰ ਨਾਲ ਸਾਡੀਆਂ 60 ਤੋਂ 65 ਮੀਟਿੰਗਸ ਹੋ ਗਈਆਂ, ਉਹਦੇ ਵਿੱਚ ਸਰਕਾਰ ਸਾਡੀ ਮੰਗਾਂ ਨੂੰ ਮੰਨ ਲੈਂਦੀ ਹੈ ਪਰ ਲਾਗੂ ਨਹੀਂ ਕਰਦੀ। 2022 ਦੇ ਵਿੱਚ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਤੁਹਾਡਾ ਦੀਵਾਲੀ ਦਾ ਤੋਹਫਾ ਦਿੱਤਾ ਜਾਂਦਾ ਹੈ, ਪਰ ਸਾਡੇ ਤੇ ਲਾਗੂ ਨਹੀਂ ਕੀਤਾ ਗਿਆ। ਅੱਜ ਅਸੀਂ ਇੱਥੇ ਆਪਣਾ ਜਿਹੜਾ ਵੀ ਸੰਘਰਸ਼ ਕਰਨਾ ਹੈ, ਨਵਾਂ ਸੰਘਰਸ਼ ਸ਼ੁਰੂ ਕਰਨਾ ਹੈ, ਉਸ ਦੀ ਰੂਪਰੇਖਾ ਤਿਆਰ ਕਰਨ ਲਈ ਇੱਥੇ ਆਏ ਹਾਂ ਅੱਜ।
ਹੰਗਾਮੀ ਬੈਠਕ ਕੀਤੀ ਜਾ ਰਹੀ ਹੈ, ਕਿਹੜੀ ਕਿਹੜੀ ਤੁਹਾਡੀ ਮੰਗਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਜੀ ਕੋਈ ਨਵੀਂ ਮੰਗ ਨਹੀਂ ਹੈ। ਅਸੀਂ ਪਿਛਲੇ 20 ਸਾਲ ਤੋਂ ਵੱਖ-ਵੱਖ ਸਰਕਾਰਾਂ ਦੇ ਸਾਹਮਣੇ ਆਪਣੀਆਂ ਮੰਗਾਂ ਰੱਖੀਆਂ। ਜਦੋਂ ਵੀ ਸਰਕਾਰਾਂ ਆਉਂਦੀਆਂ, ਇਲੈਕਸ਼ਨ ਤੋਂ ਪਹਿਲਾਂ ਸਾਨੂੰ ਭਰੋਸੇ ਵਿੱਚ ਲਿਆ ਜਾਂਦਾ, ਸਾਡੀਆਂ ਭਾਵਨਾਵਾਂ ਨਾਲ ਖੇਡਿਆ ਜਾਂਦਾ, ਸਾਡੇ ਤੋਂ ਵੋਟਾਂ ਲੈ ਕੇ ਇਹ ਸਰਕਾਰਾਂ ਬੇਮੁਖ ਹੋ ਜਾਂਦੀਆਂ। ਇਸ ਸਰਕਾਰ ਨੇ ਆਪਣੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੀ ਮੰਗ ਨੂੰ ਮੁੱਖ ਰੱਖਿਆ ਸੀ ਵੀ ਕੰਪਿਊਟਰ ਅਧਿਆਪਕਾਂ ਦੀ ਮਰਜਿੰਗ ਕਰਕੇ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਸ਼ਿਫਟ ਕਰਾਂਗੇ। ਪਰ ਤੁਸੀਂ ਵੀ ਪਿਛਲੇ ਕਈ ਜਿੰਨੇ ਵੀ ਇਹ ਸਰਕਾਰ ਦੇ 2.5-3 ਸਾਲ ਹੋਆ, ਇਹਦੇ ਵਿੱਚ ਇਹਨਾਂ ਦੀ ਝੂਠੀ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਦੇਖਿਆ, ਪਰ ਕੰਪਿਊਟਰ ਅਧਿਆਪਕਾਂ ਪ੍ਰਤੀ ਜਾਂ ਦੂਸਰੇ ਵੀ ਅਧਿਆਪਕਾਂ ਪ੍ਰਤੀ ਇਹਨਾਂ ਨੇ ਕੋਈ ਵੀ ਡਿਸੀਜਨ ਵਧੀਆ ਨਹੀਂ ਲਿਆ, ਕਿਉਂਕਿ ਅਧਿਆਪਕ ਹੀ ਸਕੂਲ ਦਾ ਮੁੱਢ ਹੁੰਦੇ ਨੇ, ਅਧਿਆਪਕ ਹੀ ਵਿੱਦਿਆ ਨੂੰ ਵਿਦਿਆਰਥੀਆਂ ਤੱਕ ਪਹੁੰਚਾਉਣ ਲਈ ਸਰਕਾਰ ਤੱਕ ਆਪਣੀ ਮੰਗ ਰੱਖਦੇ ਨੇ। ਪਰ ਇਹ ਸਰਕਾਰਾਂ ਸਾਨੂੰ ਵੱਖ-ਵੱਖ ਢੰਗ ਨਾਲ ਮਾਨਸਿਕ ਤੌਰ ਤੇ ਪਰੇਸ਼ਾਨ, ਸਾਡੇ ਫਾਈਨੈਂਸ਼ੀਅਲ ਜਿਹੜੇ ਲੋਸ ਆ ਉਹ ਤਾਂ ਹੋ ਹੀ ਰਹੇ ਆ, ਪਰ ਸਾਨੂੰ ਕਿਸੇ ਪਾਸਿਓਂ ਵੀ ਇਹ ਸਰਕਾਰ ਤੋਂ ਹੁਣ ਆਸ ਨਹੀਂ। ਇਸ ਕਰਕੇ ਅੱਜ ਅਸੀਂ ਆਪਣੀ ਸਟੇਟ ਲੈਵਲ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਾਥੀ ਇਕੱਠੇ ਹੋਏ ਨੇ, ਕਨਵੈਨਸ਼ਨ ਆ ਵੀ ਅਸੀਂ ਅਗਲੀ ਰੂਪਰੇਖਾ ਤਿਆਰ ਕਰ ਰਹੇ ਹਾਂ ਵੀ ਅਸੀਂ ਇਸ ਸਰਕਾਰ ਦੇ ਖਿਲਾਫ ਅਗਲੀ ਰਣਨੀਤੀ ਤਿਆਰ ਕਰੀਏ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਸਰਕਾਰ ਜੀ ਮੀਡੀਆ 'ਚ ਪ੍ਰਚਾਰ ਵਾਸਤੇ ਯੁੱਧ ਨਸ਼ਿਆਂ ਵਿਰੁੱਧ, ਪਰ ਹੁਣ ਅਸੀਂ ਇਸ ਸਰਕਾਰ ਨੂੰ ਦੱਸਾਂਗੇ ਵੀ ਯੁੱਧ ਲਾਰਿਆਂ ਵਿਰੁੱਧ। ਇਹਨਾਂ ਸਰਕਾਰ ਨੇ ਸਾਨੂੰ ਲਾਰਿਆਂ ਤੋਂ ਇਲਾਵਾ ਕੁਝ ਨਹੀਂ ਦਿੱਤਾ ਤੇ ਹੁਣ ਕੰਪਿਊਟਰ ਅਧਿਆਪਕ ਪੰਜਾਬ ਦਾ ਜਿਹੜਾ ਉਹ ਜਾਗ ਚੁੱਕਾ। ਅਸੀਂ ਆਪਣੇ ਹੱਕਾਂ ਵਾਸਤੇ ਸਰਕਾਰ ਨੂੰ ਹਰ ਮੰਚ ਤੇ ਘੇਰਾਂਗੇ, ਭਾਵੇਂ ਬਾਈ ਇਲੈਕਸ਼ਨ ਹੋਵੇ, ਭਾਵੇਂ ਹੁਣ ਜਿਹੜੇ ਮੂਹਰੇ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ। ਅਸੀਂ ਆਪਣੀ ਰਣਨੀਤੀ ਤਿਆਰ ਕਰ ਚੁੱਕੇ ਹਾਂ ਤੇ ਅਸੀਂ ਇਸ ਸਰਕਾਰ ਦੀ ਖਿਲਾਫਤ ਕਰਾਂਗੇ।
ਨਰਦੀਪ ਸ਼ਰਮਾ, ਕੰਪਿਊਟਰ ਅਧਿਆਪਕ, ਜ਼ਿਲ੍ਹਾ ਸੰਗਰੂਰ, ਸੂਬਾ ਕਮੇਟੀ ਮੈਂਬਰ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ।
ਅੱਜ ਦੀ ਬੈਠਕ ਹੈ, ਕਾਹਦੇ ਲਈ ਕੀਤੀ?
ਅੱਜ ਅਸੀਂ ਆਪਣਾ ਸੂਬਾ ਪੱਧਰੀ ਢਾਂਚੇ ਤੇ ਅੱਗੇ ਆਉਣ ਵਾਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕਰਨ ਦੇ ਲਈ ਸਟੇਟ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਸਾਡੇ ਸਾਥੀ ਹਿੱਸਾ ਲੈ ਰਹੇ ਨੇ। ਅਸੀਂ ਪਿਛਲੇ 20 ਸਾਲਾਂ ਤੋਂ ਐਜ਼ ਅ ਕੰਪਿਊਟਰ ਅਧਿਆਪਕ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸੇਵਾ ਨਿਭਾ ਰਹੇ ਹਾਂ। 6640 ਕੰਪਿਊਟਰ ਅਧਿਆਪਕ ਨੇ ਇਸ ਸਮੇਂ ਪੰਜਾਬ ਦੇ ਵਿੱਚ, ਜਿਹੜੇ ਸੈਕੰਡਰੀ ਤੇ ਹਾਈ ਸਕੂਲਾਂ ਦੇ ਵਿੱਚ ਜੌਬ ਕਰ ਰਹੇ ਆ। 2005 ਦੇ ਤੋਂ ਭਰਤੀ ਸ਼ੁਰੂ ਹੋਈ ਸੀ ਸਾਡੀ ਤੇ 2011 ਵਿੱਚ ਸਾਨੂੰ ਅਕਾਲੀ ਭਾਜਪਾ ਸਰਕਾਰ ਨੇ ਰੈਗੂਲਰ ਕੀਤਾ। ਪਰ ਤਰਾਸਦੀ ਇਹ ਰਹੀ ਸਾਡੀ ਵੀ 2011 ਵਿੱਚ ਮਾਨਯੋਗ ਰਾਜਪਾਲ ਦੀ ਪ੍ਰਵਾਨਗੀ ਨਾਲ ਜਾਰੀ ਕੀਤੇ ਨਿਯੁਕਤੀ ਪੱਤਰ, ਰੈਗੂਲਰ ਨੋਟੀਫਿਕੇਸ਼ਨ ਮਿਲਣ ਦੇ ਬਾਵਜੂਦ ਅੱਜ ਤੱਕ ਅਸੀਂ ਆਪਣੇ ਉਸ ਨਿਯੁਕਤੀ ਪੱਤਰ, ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਉਹ ਅਕਾਲੀ ਭਾਜਪਾ, ਉਸ ਤੋਂ ਬਾਅਦ ਕਾਂਗਰਸ ਸਰਕਾਰ ਤੇ ਹੁਣ ਵਾਲੀ ਆਪ ਸਰਕਾਰ, ਇਹਨਾਂ ਨੇ ਸਾਡੇ ਰੈਗੂਲਰ ਨਿਯੁਕਤੀ ਪੱਤਰਾਂ ਨੂੰ ਹੀ ਅੱਜ ਤੱਕ ਲਾਗੂ ਨਹੀਂ ਕੀਤਾ ਪੂਰੀ ਤਰ੍ਹਾਂ, ਜਿਸ ਕਰਕੇ ਅਸੀਂ ਲਗਾਤਾਰ 20 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ।
ਸਭ ਤੋਂ ਵੱਡੀ ਤਰਾਸਦੀ ਇਹ ਹੈ ਵੀ ਇਸ ਦੌਰਾਨ ਸਾਡੇ 107 ਸਾਥੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਦੇ ਪਰਿਵਾਰ ਅੱਜ ਆਰਥਿਕ ਤੰਗੀ ਚੋਂ ਨਿਕਲ ਰਹੇ ਹੈ। ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਰਥਿਕ ਸਹਾਇਤਾ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਜਾਂਦੀ। ਇਸ ਤੋਂ ਬਿਨਾਂ ਸਾਡੀ ਜਿਹੜੀ ਤਨਖਾਹ ਹੈ, ਉਹ ਵੀ ਇੱਕ ਪੰਜਾਬ ਸਾਡੇ 20 ਸਾਲ ਪੁਰਾਣੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ, ਉਹਨਾਂ ਤੋਂ ਬਹੁਤ ਜ਼ਿਆਦਾ ਘੱਟ ਹੈ। ਮੈਡੀਕਲ ਛੁੱਟੀਆਂ, ਬਾਕੀ ਬੈਨੀਫਿਟ ਜਿਹੜੇ ਵੀ ਮਿਲਦੇ ਹੈ, ਚਾਹੇ ਕੋਈ ਸਾਡੇ ਚਾਰ ਸਾਥੀ ਰਿਟਾਇਰ ਹੋ ਗਏ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਭ ਨਹੀਂ ਮਿਲਿਆ। 107 ਸਾਥੀ ਚਲੇ ਗਏ, ਉਹਨਾਂ ਨੂੰ ਕੋਈ ਲਾਭ ਨਹੀਂ ਮਿਲਿਆ। ਮਤਲਬ ਇਸ ਤਰ੍ਹਾਂ ਸਰਕਾਰ ਸਾਡੇ ਨਾਲ ਵਿਤਕਰਾ ਕਰ ਰਹੀ ਹੈ, ਜਦ ਕਿ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਬਾਕੀ ਅਧਿਆਪਕਾਂ ਵਾਂਗ ਪੂਰੀ ਤਰ੍ਹਾਂ ਤਨਦੇਹੀ ਨਾਲ ਪੜ੍ਹਾ ਰਹੇ ਹਾਂ। ਪੰਜਾਬ ਦੇ ਸਕੂਲਾਂ ਨੂੰ ਡਿਜੀਟਲ ਕਰਨ ਦੇ ਵਿੱਚ ਇੱਕ ਕੰਪਿਊਟਰ ਅਧਿਆਪਕ ਦਾ ਸਭ ਤੋਂ ਵੱਡਾ ਰੋਲ ਹੈ। ਅਸੀਂ ਪੂਰੀ ਤਰ੍ਹਾਂ ਡਿਜੀਟਲ ਕਰ ਦਿੱਤਾ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ, ਸਾਡੇ ਸਿੱਖਿਆ ਵਿਭਾਗ ਨੂੰ, ਪਰ ਸਾਨੂੰ ਉਹਦੇ ਬਦਲੇ ਜੋ ਸਾਡੇ ਹੱਕ ਸੀ ਬਣਦੇ, ਜੋ ਲਿਖਤੀ ਸੀ, ਅਸੀਂ ਕੋਈ ਨਵਾਂ ਨਹੀਂ ਮੰਗਿਆ ਕਿਸੇ ਸਰਕਾਰ ਤੋਂ, ਜੋ ਸਾਨੂੰ ਰਿਟਨ ਅਪੁਆਇੰਟਮੈਂਟ ਲੈਟਰ ਲਾਗੂ ਕੀਤਾ ਗਿਆ ਸੀਗਾ ਰੈਗੂਲਰ, ਉਹ ਅੱਜ ਤੱਕ ਸਾਡੇ ਦੇ ਉੱਪਰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਗਿਆ। ਜਦੋਂ ਇਹ ਪੰਜਾਬ ਸਰਕਾਰ ਆਣੀ ਸੀ, ਇਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਆਉਣ ਸਾਰ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਬਿਨਾਂ ਸ਼ਰਤ ਮਰਜ ਕਰਾਂਗੇ। ਪਰ ਅੱਜ ਉਹ ਵਾਅਦਾ ਵਾਅਦਾ ਹੀ ਬਣ ਕੇ ਰਹਿ ਗਿਆ ਹੈ। ਇਹਨਾਂ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ 15 ਸਤੰਬਰ 2022 ਨੂੰ ਐਲਾਨ ਕੀਤਾ ਵੀ ਆਉਣ ਵਾਲੀ ਦੀਵਾਲੀ ਤੇ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਅਤੇ CSR, Punjab civil service rule ਹੈ ਜਿਹੜੇ, ਉਹ ਲਾਗੂ ਕੀਤੇ ਜਾਣਗੇ। ਪਰ ਉਹ ਦੀਵਾਲੀ ਅੱਜ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਕੰਪਿਊਟਰ ਅਧਿਆਪਕ ਉਡੀਕ ਰਹੇ ਨੇ। ਉਸ ਤੋਂ ਬਾਅਦ ਕਦੇ ਵੀ ਸਿੱਖਿਆ ਮੰਤਰੀ ਨੇ ਮਤਲਬ ਕਿ ਆਪਣਾ ਜਿਹੜਾ ਬਿਆਨ ਦੁਹਰਾਇਆ ਨਹੀਂ ਹੈਗਾ। ਆਪਣੇ ਅਫੀਸ਼ੀਅਲ ਟਵਿੱਟਰ ਅਕਾਊਂਟ ਤੋਂ ਵੀ ਉਹ ਬਿਆਨ ਡਿਲੀਟ ਕਰਤਾ ਇਹਨਾਂ ਨੇ, ਪੰਜਾਬ ਸਰਕਾਰ ਦੇ ਅਕਾਊਂਟ ਤੋਂ ਵੀ ਡਿਲੀਟ ਕਰਾਤਾ ਵੀ ਅਸੀਂ ਤੁਹਾਡੇ ਨਾਲ ਮਤਲਬ ਕਿ ਉਹ ਵਾਅਦਾ ਕਰਕੇ ਸਰਕਾਰ ਮੁੱਕਰੀ ਹੈ। ਇਸੇ ਦੌਰਾਨ ਅਸੀਂ ਚਾਹੇ ਲੁਧਿਆਣਾ ਜਿਮਨੀ ਚੋਣ ਹੋਵੇ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਜਿਮਨੀ ਚੋਣਾਂ ਹੋਈਆਂ, ਅਸੀਂ ਹਰ ਜਗ੍ਹਾ ਇਹਨਾਂ ਨੂੰ ਵਾਰ-ਵਾਰ ਇੱਕੋ ਹੀ ਮੰਗ ਰੱਖੀ ਵੀ ਜੋ ਤੁਸੀਂ ਚੋਣਾਂ ਦੇ ਦੌਰਾਨ ਸਾਡੇ ਨਾਲ ਵਾਅਦਾ ਕੀਤਾ ਸੀਗਾ ਸਿੱਖਿਆ ਵਿਭਾਗ 'ਚ ਮਰਜਿੰਗ ਦਾ, ਉਹਨੂੰ ਪੂਰਾ ਕਰ ਦਿਓ। ਪਰ ਇਹ ਅੱਜ ਵੀ ਆਪਣੇ ਵਾਅਦੇ ਦੇ ਉੱਪਰ ਖਰਾ ਨਹੀਂ ਉਤਰੇ, ਜਿਸ ਕਰਕੇ ਸਮੂਹ ਕੰਪਿਊਟਰ ਅਧਿਆਪਕਾਂ ਦੇ ਵਿੱਚ ਆਪ ਸਰਕਾਰ ਦੇ ਪ੍ਰਤੀ ਰੋਸ ਹੈ। ਅਸੀਂ ਅੱਜ ਵੀ ਇਹਨਾਂ ਨਾਲ 50 ਤੋਂ 60 ਮੀਟਿੰਗਾਂ ਕਰ ਚੁੱਕੇ ਹਾਂ ਪਿਛਲੇ 3 ਸਾਲਾਂ 'ਚ। ਹਰ ਮੀਟਿੰਗ ਦੇ ਵਿੱਚ ਸਾਨੂੰ ਇੱਕ ਸਿਰਫ ਲਾਰਾ ਮਿਲਦਾ, ਇਸ ਤੋਂ ਬਿਨਾਂ ਕੋਈ ਵੀ ਕਿਸੇ ਮੰਗ ਦਾ ਹੱਲ ਇਹ ਪੰਜਾਬ ਸਰਕਾਰ ਸਾਡਾ ਕਰ ਨਹੀਂ ਸਕੀ। ਹੁਣ ਅਸੀਂ ਇਹਨਾਂ ਨੂੰ ਇੱਕ ਕਲੀਅਰ ਚੇਤਾਵਨੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਸੰਘਰਸ਼ ਨੂੰ ਤਿੱਖਾ ਕਰਾਂਗੇ ਤੇ ਜਿਹੜੀਆਂ ਚੋਣਾਂ ਆਉਣੀਆਂ 2027 ਦੀਆਂ, ਉਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਹਰ MLA level ਦੇ ਉੱਪਰ ਵਿਰੋਧ ਕਰਾਂਗੇ ਪੰਜਾਬ ਸਰਕਾਰ ਦਾ ਤੇ ਲੋਕਾਂ ਨੂੰ ਦੱਸਾਂਗੇ ਵੀ ਇਹਨਾਂ ਨੇ ਕਿਵੇਂ ਚੋਣਾਂ ਦੇ ਦੌਰਾਨ ਸਾਡੇ ਨਾਲ ਪਿਛਲਿਆਂ ਦੇ ਵਿੱਚ ਵਾਅਦਾ ਕੀਤਾ ਸੀਗਾ, ਪਰ ਸਾਡੀ ਇੱਕ ਵੀ ਮੰਗ ਜੋ ਜਾਇਜ਼ ਹੈ, ਜੋ ਲਿਖਤੀ ਰੂਪ ਵਿੱਚ ਸਾਨੂੰ ਸੰਵਿਧਾਨ ਨੇ ਦਿੱਤੀ ਹੈ, ਮਾਨਯੋਗ ਰਾਜਪਾਲ ਦੇ ਸਾਈਨ ਨੇ ਜਿਹਦੇ ਉੱਪਰ, ਉਹ ਇਹਨਾਂ ਨੇ ਪੂਰੀ ਨਹੀਂ ਕੀਤੀ ਹੈਗੀ ਤੇ ਇਸ ਦੀ ਜ਼ਿੰਮੇਵਾਰੀ ਪੂਰੀ ਦੀ ਪੂਰੀ ਪੰਜਾਬ ਸਰਕਾਰ ਦੀ ਹੋਊਗੀ। ਪਰ ਅਸੀਂ ਚੁੱਪ ਨਹੀਂ ਬੈਠਾਂਗੇ ਜਦ ਤੱਕ ਸਾਡੀ ਇਕੱਲੀ ਇਕੱਲੀ ਮੰਗ ਹੈ ਜਿਹੜੀ, ਉਹਨੂੰ ਪੰਜਾਬ ਸਰਕਾਰ ਪੂਰਾ ਨਹੀਂ ਕਰਦੀ।
ਮੇਰਾ ਨਾਮ ਬਬਲੀਨ ਕੌਰ ਹੈ, ਮੈਂ ਕੰਪਿਊਟਰ ਟੀਚਰ ਹਾਂ ਲੁਧਿਆਣੇ ਵਿੱਚ। ਇੱਥੇ ਪੰਜਾਬੀ ਭਵਨ ਅੱਜ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੀ ਸਟੇਟ ਮੀਟਿੰਗ ਚੱਲ ਰਹੀ ਹੈ, ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਉਮੀਦਵਾਰ ਆਏ ਹੋਏ ਹਨ।
ਸਾਰੇ ਸਟੇਟ ਮੈਂਬਰਸ ਆਏ ਹੋਏ ਹਨ। ਇੱਥੇ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਜੋ ਆਪ ਸਰਕਾਰ ਨੇ ਸਾਡੇ ਨਾਲ ਧੋਖੇ ਕੀਤੇ, ਵਾਅਦੇ ਕਰਕੇ ਮੁੱਕਰੀ, ਉਸ ਵਾਸਤੇ ਇਕੱਠੇ ਹੋਏ ਹਾਂ ਤਾਂ ਕਿ ਅਸੀਂ ਇਹ ਸੋਚ ਸਕੀਏ ਅਗਲੇ ਸਾਲ ਅਸੀਂ ਇਸ ਸਰਕਾਰ ਤੋਂ ਆਪਣੇ ਹੱਕ ਕਿਵੇਂ ਲੈਣੇ ਹਨ। ਇਸ ਸਰਕਾਰ ਨੇ ਵਾਅਦੇ ਬਹੁਤ ਕੀਤੇ ਜਦੋਂ ਆਈ ਸੀ, ਪਰ ਪੁਗਾਇਆ ਇੱਕ ਵੀ ਨਹੀਂ। ਅਸੀਂ ਸੰਘਰਸ਼ ਵੀ ਬਹੁਤ ਕਰ ਚੁੱਕੇ ਹਾਂ, ਕਿਉਂਕਿ ਸਾਨੂੰ ਪਤਾ ਅਸੀਂ ਪੜ੍ਹਿਆ ਲਿਖਿਆ ਵਰਗ ਹਾਂ। ਸਾਨੂੰ ਪਤਾ ਹੈ ਆਪਣੇ ਹੱਕਾਂ ਵਾਸਤੇ ਅਸੀਂ ਆਵਾਜ਼ ਚੱਕਣੀ ਹੈ, ਅਸੀਂ ਮਿਹਨਤ ਵੀ ਕਰਨੀ ਹੈ, ਸਕੂਲਾਂ 'ਚ ਪੜ੍ਹਾਉਣਾ ਵੀ ਹੈ, ਨਾਲ ਨਾਲ ਸਰਕਾਰੀ ਸਾਰੇ ਕੰਮ ਕਰਨੇ ਹਨ। ਸਾਨੂੰ ਸਾਡੇ ਫਰਜ਼ਾਂ ਦਾ ਤਾਂ ਸਭ ਗਿਆਨ ਹੈ, ਪਰ ਸਰਕਾਰ ਨੂੰ ਅਜੇ ਤੱਕ ਗਿਆਨ ਹੋਇਆ ਨਹੀਂ। ਅਸੀਂ CSR rules ਵਾਸਤੇ ਲੜ ਰਹੇ ਹਾਂ, ਕਿਉਂਕਿ ਪੰਜਾਬ ਵਿੱਚ ਜੋ ਸਿਵਲ ਸਰਵਿਸਿਜ਼ ਰੂਲਸ ਸਾਰੇ ਐਜੂਕੇਸ਼ਨ ਡਿਪਾਰਟਮੈਂਟ ਦੇ ਅਧਿਆਪਕਾਂ ਦੇ ਉੱਪਰ ਲਾਗੂ ਹੁੰਦੇ ਹਨ, ਉਹ ਕੰਪਿਊਟਰ ਅਧਿਆਪਕਾਂ ਦੇ ਉੱਪਰ ਲਾਗੂ ਕਿਉਂ ਨਹੀਂ ਹੋ ਰਹੇ? ਬਹੁਤ ਸਾਲ ਹੋ ਚੁੱਕੇ ਹਨ। ਇਸ ਨੋਟੀਫਿਕੇਸ਼ਨ ਨੂੰ ਵੀ 2011 ਤੋਂ ਪੈਂਡਿੰਗ ਹੀ ਰੱਖਿਆ ਗਿਆ, ਪਰ ਅੱਜ ਤੱਕ ਇੰਪਲੀਮੈਂਟ ਨਹੀਂ ਕੀਤਾ ਗਿਆ। ਇਸ ਮੁੱਦੇ ਦੇ ਮੱਦੇਨਜ਼ਰ ਹੀ ਅੱਜ ਇਹ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਅਸੀਂ ਸੋਚ ਰਹੇ ਹਾਂ ਕਿ ਅਗਲੇ ਸਾਲ ਹੁਣ ਅਸੀਂ ਸਰਕਾਰ ਨੂੰ ਟੱਕਰ ਕਿਵੇਂ ਦੇਣੀ ਹੈ, ਕਿਸ ਤਰ੍ਹਾਂ ਸੰਘਰਸ਼ ਨੂੰ ਤਿੱਖਾ ਕਰਨਾ ਹੈ, ਆਪਣਾ ਢਾਂਚਾ ਕਿਵੇਂ ਮਜ਼ਬੂਤ ਕਰੀਏ ਅਤੇ ਸਰਕਾਰ ਨਾਲ ਲੜਾਈ ਲੜੀਏ। ਕਿਉਂਕਿ ਅਸੀਂ ਇਹ ਜੋ ਕੇਸ ਹੈ CSR rules ਦਾ, ਅਸੀਂ ਡਬਲ ਬੈਂਚ ਤੋਂ ਵੀ ਜਿੱਤ ਚੁੱਕੇ ਹਾਂ, ਪਰ ਫਿਰ ਵੀ ਸਰਕਾਰ ਅੜੀ ਪਈ ਹੈ, ਅਜੇ ਤੱਕ ਵੀ ਸਾਡੀ ਮੰਗਾਂ ਨੂੰ ਇਹ ਮੰਨ ਨਹੀਂ ਰਹੀ। ਇਹ ਅਧਿਕਾਰਾਂ ਦੀ ਦੁਰਵਰਤੋਂ ਆਪ ਕਰਦੇ ਨੇ ਅਤੇ ਸਾਨੂੰ ਡਿਸਿਪਲਿਨ 'ਚ ਰਹਿਣਾ ਸਿਖਾਉਂਦੇ ਨੇ। ਹੁਣ ਸਰਕਾਰ ਨੂੰ ਇਹੀ ਦੱਸਣ ਦਾ ਟਾਈਮ ਆ ਚੁੱਕਿਆ ਹੈ ਕਿ ਅਧਿਕਾਰ ਸਾਰਿਆਂ ਦੇ ਨੇ, ਭਾਵੇਂ ਉਹ ਟੀਚਰ ਹੋਵੇ, ਭਾਵੇਂ ਕੋਈ ਬੱਚਾ, ਭਾਵੇਂ ਕੋਈ ਲੇਬਰ, ਭਾਵੇਂ ਕੋਈ EMPLOYEE ਹੋਵੇ, ਅਧਿਕਾਰ ਸਭ ਦੇ ਬਰਾਬਰ ਹੋਣੇ ਚਾਹੀਦੇ ਹਨ। ਜੀਣ ਦਾ ਹੱਕ, ਕਮਾਉਣ ਦਾ ਹੱਕ, ਆਪਣਾ ਲੈਵਲ ਸਟੈਂਡਰਡ ਜ਼ਿੰਦਗੀ ਜੀਣ ਦਾ ਹੱਕ ਸਾਰਿਆਂ ਨੂੰ ਹੋਣਾ ਚਾਹੀਦਾ ਹੈ। ਧੰਨਵਾਦ।
ਕੀ ਮੰਗਾਂ ਕੀ ਹੈ ਤੁਹਾਡੀਆਂ? ਮੇਨ ਕਿਹੜੀ ਮੰਗਾਂ ਚੱਲ ਰਹੀਆਂ ਤੁਹਾਡੀਆਂ?
ਮੰਗਾਂ ਦੇਖੋ, ਅਧਿਆਪਕਾਂ ਦੀਆਂ ਮੰਗਾਂ ਕੀ ਹੁੰਦੀਆਂ ਹਨ ਕਿ ਅਸੀਂ ਜਿੰਨਾ ਪੜ੍ਹਾਈਏ ਉਹਦੇ ਬਰਾਬਰ ਸਾਨੂੰ ਤਨਖਾਹ ਮਿਲੇ, ਜਿੰਨੀ ਬਾਕੀ ਅਧਿਆਪਕਾਂ ਨੂੰ ਮਿਲਦੀ ਹੈ। ਜਿੰਨਾ ਗ੍ਰੇਡ ਪੇ ਹੈ ਉਸ ਦੇ ਬਰਾਬਰ ਦੇ ਸਾਰੇ ਬੈਨੀਫਿਟਸ ਮਿਲਣ। ਜਿਵੇਂ ਕਿ ਮੈਡੀਕਲ ਬੈਨੀਫਿਟ ਸਾਨੂੰ ਨਹੀਂ ਦਿੱਤਾ ਗਿਆ, ਸਾਨੂੰ ਛੁੱਟੀਆਂ ਵੀ ਬਾਕੀਆਂ ਨਾਲੋਂ ਘੱਟ ਕਰਕੇ ਦਿੰਦੇ ਨੇ। ਜੇ ਅਸੀਂ ਕੰਮ ਬਰਾਬਰ ਕਰ ਰਹੇ ਹਾਂ, ਫਿਰ ਅਸੀਂ ਡਿਜ਼ਰਵ ਵੀ ਬਰਾਬਰ ਕਰਦੇ ਹਾਂ। ਸਾਨੂੰ ਪੈਨਸ਼ਨ ਨਹੀਂ ਦਿੱਤੀ ਜਾਂਦੀ। ਕਈ ਸਾਡੇ ਅਧਿਆਪਕ ਸਾਥੀ ਨੇ ਜਿਨ੍ਹਾਂ 'ਤੇ EPF ਵੀ ਲਾਗੂ ਨਾ ਹੋਇਆ। ਜਿਹੜੇ ਸਾਡੇ ਅਧਿਆਪਕ ਸਾਥੀ ਕਿਸੇ ਕਾਰਨ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਵਿੱਚ, ਉਹਨਾਂ ਨੂੰ ਕੁਛ ਵੀ ਨਹੀਂ, ਕੋਈ ਬੈਨੀਫਿਟ ਨਹੀਂ ਦਿੱਤਾ ਜਾਂਦਾ। ਪਿੱਛੋਂ ਤਰਸ ਦੇ ਆਧਾਰ 'ਤੇ ਨੌਕਰੀ ਹਰ ਅਧਿਆਪਕ ਦਾ ਹੱਕ ਹੈ ਕਿ ਉਹਦੇ ਪਰਿਵਾਰ ਦੇ ਕਿਸੇ ਜੀਅ ਨੂੰ ਮਿਲੇ, ਪਰ ਉਹ ਅੱਜ ਤੱਕ ਕਦੀ ਕੰਪਿਊਟਰ ਅਧਿਆਪਕਾਂ ਦੇ ਉੱਪਰ ਲਾਗੂ ਨਹੀਂ ਕੀਤਾ ਗਿਆ। ਇਹ ਬੇਇਨਸਾਫੀਆਂ ਕਿਉਂ ਹੁੰਦੀਆਂ ਨੇ? ਇਹ ਹੈਰਾਨ ਕਰਨ ਵਾਲੀ ਗੱਲਾਂ ਨੇ। ਔਰ ਬੜੀ ਵਾਰੀ ਮੈਂ ਫੀਲ ਵੀ ਕਰਦੀ ਹਾਂ ਕਿ ਅਖਬਾਰਾਂ ਵਿੱਚ ਕਿੰਨੀਆਂ ਨਿਊਜ਼ ਆਈਆਂ, ਅੱਜ ਤੱਕ ਸਰਕਾਰ ਨੂੰ ਇਹ ਸਮਝ ਨਹੀਂ ਆਈ ਕਿ ਸਰਕਾਰ ਸਾਡੇ ਹੱਕ ਖੋਹ ਰਹੀ ਹੈ, ਉਹ ਆਪੇ ਹੀ ਦੇ ਦੇਵੇ। ਜਦੋਂ ਕਿ ਅਨਾਊਂਸ ਕਰਦੇ ਆ ਹਰਜੋਤ ਸਿੰਘ ਬੈਂਸ ਜੀ, ਆਉਂਦੇ ਸਾਰ ਸਰਕਾਰ 'ਚ ਇਹਨਾਂ ਨੇ ਅਨਾਊਂਸ ਕੀਤਾ ਕਿ ਇਸ ਦੀਵਾਲੀ 'ਤੇ ਤੁਹਾਨੂੰ ਅਸੀਂ ਪੇ ਕਮਿਸ਼ਨ ਵੀ ਦਿਆਂਗੇ ਅਤੇ ਤੁਹਾਡੇ ਉੱਪਰ ਸਿਵਲ ਸਰਵਿਸਿਜ਼ ਰੂਲ ਵੀ ਲਾਗੂ ਕਰਾਂਗੇ, ਪਰ ਆਪ ਹੀ ਆਪਣੇ ਕਹੇ ਤੋਂ ਮੁੱਕਰ ਜਾਂਦੇ ਨੇ। ਬਹੁਤ ਬਹੁਤ ਹੈਰਾਨੀ ਹੁੰਦੀ ਹੈ, ਦੁੱਖ ਹੁੰਦਾ ਹੈ ਕਿ ਸਰਕਾਰਾਂ ਮੰਨਦੀਆਂ ਹੀ ਕੁਝ ਨਹੀਂ। ਨਾ ਤਾਂ ਇਹ ਫੈਸਲੇ ਉੱਥੇ ਮੰਨਣ, ਆਪਣੇ ਹਾਈ ਕੋਰਟ ਦੇ ਫੈਸਲੇ ਨਹੀਂ ਮੰਨਦੀਆਂ ਜਿਹੜਾ ਅਸੀਂ ਕੇਸ ਜਿੱਤ ਚੁੱਕੇ ਹਾਂ, ਜਾਂ ਆਪਣੇ ਕੈਬਨਿਟ ਤੋਂ ਪਾਸ ਕੀਤਾ ਹੋਇਆ ਨੋਟੀਫਿਕੇਸ਼ਨ ਉਹ ਵੀ ਨਹੀਂ ਮੰਨਦੀਆਂ। ਅਤੇ ਫਿਰ ਅਸੀਂ ਸਰਕਾਰਾਂ ਨੂੰ ਕਿਵੇਂ ਮਨਾਈਏ? ਹੋਰ ਸਾਡੇ ਕੋਲ ਰਾਹ ਹੋਰ ਕਿਹੜਾ ਬਚਿਆ?
ਸਾਡੀ ਕੋਈ ਪ੍ਰਮੋਸ਼ਨ ਵੀ ਨਹੀਂ ਹੁੰਦੀ, ਇਹ ਵੀ ਬੜੀ ਹੈਰਾਨੀ ਹੁੰਦੀ ਹੈ ਵੀ ਤੁਸੀਂ ਆਪ ਸੋਚੋ, ਅਸੀਂ ਜੇ 20-20 ਸਾਲ ਪਹਿਲੇ ਨੌਕਰੀ 'ਚ ਆਏ ਸੀ, ਅਸੀਂ ਅੱਜ ਵੀ ਉਸੇ ਲੈਵਲ 'ਤੇ ਹਾਂ। ਕੀ ਸਾਨੂੰ ਆਪਣੀ ਲਾਈਫ ਨੂੰ ਹੋਰ ਅੱਗੇ ਵਧਾਉਣ ਦਾ ਕੋਈ ਸਾਨੂੰ ਹੱਕ ਨਹੀਂ ਮਿਲਣਾ ਚਾਹੀਦਾ? ਕੋਈ ਪ੍ਰਮੋਸ਼ਨ ਦਾ ਹੱਕ ਸਾਡੇ ਕੋਲ ਖੋਹੇ ਜਾਣੇ ਚਾਹੀਦੇ ਨਾ, ਜਾਂ ਟੈਸਟ ਸਾਡੇ ਵਾਸਤੇ ਰੱਖਣ, ਟੈਸਟ ਵੀ ਕੋਈ ਨਹੀਂ। ਇਹ ਸਰਕਾਰਾਂ ਟੈਸਟ ਦੇ ਕੇ ਵੀ, ਕਰਵਾ ਕੇ ਵੀ, ਰਿਜ਼ਲਟ ਕੱਢ ਕੇ ਵੀ ਮੁੱਕਰ ਜਾਂਦੀਆਂ ਨੇ। ਇੰਨਾ ਕੁਛ ਇਹ ਸਰਕਾਰਾਂ ਕੋਲ ਹੈ ਕਰਨ ਵਾਸਤੇ, ਲੋਕਾਂ ਦੀ ਤਬਾਹੀ ਕਰਨ ਵਾਸਤੇ, ਪਰ ਸਾਡੇ ਕੋਲ ਹੱਕ ਲੈਣ ਵਾਸਤੇ ਕੋਈ ਰਾਹ ਨਹੀਂ। ਫਿਰ ਅਸੀਂ ਸੰਘਰਸ਼ ਦੇ ਰਾਹ ਹੀ ਫੜਾਂਗੇ।